ਬੀਬੀ ਥਾਰ ਵਾਲੀ ਸੀ, ਫੜ ਲਈ ਅੱਜ ਫੇਰ।
ਉਹ ਦੁਬਾਰੇ ਫਿਰ ਉਹ ਫੜ ਲਈ ਜੋ ਅੱਜ
ਹਾਂ, ਅੱਜ ਫੇਰ ਹੋ ਗਏ।
ਬਾਬਾ ਫੜ ਲਈ,
ਖਬਰ ਆਈ ਜਾਂਦੀ ਹੈ ਜੀ।
ਹੂੰ।
ਕਹਿੰਦੀ ਆ ਪੂਛ ਚੱਕੀ ਫਿਰ ਲੈ, ਇੰਟਰਵਿਊ ਦਿੰਦੀ ਆ ਉਹ।
ਹਾਂਜੀ।
ਇੱਕ ਸੌ ਪੈਂਤੀ ਕਰੋੜ ਦੀ,
ਚਿੱਟੇ 'ਚ ਤੂੰ ਫੜੀ ਗਈ ਹੋਵੇਂ, ਵਰਦੀ ਤੇਰੇ ਪਾਈ ਹੋਵੇ, ਤੂੰ ਫੇਰ ਮੀਡੀਆ 'ਚ ਗੱਲਾਂ ਕਰਦੀ ਆ ਵੱਡੀ ਵੱਡੀ।
ਜੀ।
ਜੇ ਸਿਆਣੀ ਹੁਣ ਟੇਕੇ ਬਹਿ ਜਾਂਦੀ।
ਜੀ।
ਹੁਣ ਦੱਸਦੇ ਆ, ਦੱਸਾਂਗੇ ਕੱਲੀ ਕੱਲੀ ਗੱਲ ਦਾ ਹਿਸਾਬ ਕਿਤਾਬ ਲਵਾਂਗੇ ਵੀ ਕਿਵੇਂ ਕੋਠੀਆਂ ਪਾਈ ਦੀਆਂ, ਕਿਵੇਂ ਥਾਣਾ ਲਈ ਦੀਆਂ, ਕਿਵੇਂ ਵਰਦੀ ਦੀ ਬਦਨਾਮੀ ਕਰਦੇ।
ਹੂੰ।
ਵਰਦੀ ਆ, ਵਰਦੀ ਨਹੀਂ ਮਾੜੀ ਹੁੰਦੀ।
ਇੱਕ ਸੌ ਪੈਂਤੀ ਕਰੋੜ ਦੀ
ਲੈ ਲੈ ਨੇ ਬਹੁਤ ਉੱਚੇ ਅਫਸਰਾਂ ਤੱਕ ਵੀ ਲਿੰਕ ਨੇ ਜੀ।
ਕੋਈ ਗੱਲ ਨਹੀਂ, ਅਸੀਂ ਤਾਂ ਡੀਐਸਪੀ ਇੱਧਰ ਆਦਾ ਐਮਐਲਏ ਫੜ ਲਿਆ।
ਹੂੰ।
ਮੇਰੀ ਗੱਲ ਸੁਣੋ, ਐਦੂ ਵੱਡੀ ਤਾਂ ਗੱਲ ਹੋ ਨਹੀਂ ਸਕਦੀ ਕੋਈ।
ਬਿਲਕੁਲ ਬਿਲਕੁਲ ਸਹੀ। ਜੀ।
ਸਾਡੇ ਵਾਸਤੇ ਜਿਹੜਾ ਬੰਦਾ ਗਲਤ ਹੈ ਜੀ ਗਲਤ ਹੈ, ਚਾਹੇ ਸਾਡਾ ਆਪਣਾ ਹੈ ਚਾਹੇ ਕੋਈ ਬੇਗਾਨਾ ਹੈ। ਅਸੀਂ ਤਾਂ ਭਗਵੰਤ ਮਾਨ ਤਾਂ ਆਪਦਿਆਂ ਨੂੰ ਛੱਡਦਾ ਹੈਂ।
ਜੀ।
ਇਹ ਜਿਹੜੇ ਆ, ਜਿਹੜੀ ਬੀਬੀ ਥਾਰ ਵਾਲੀ ਹੈ, ਜਿਹੜੀ ਕਿ ਹੋਰ ਐਰਾ ਗੈਰਾ ਡੀਐਸਪੀ, ਜਿਹੜਾ ਵਰਦੀ ਦਾ ਵਰਦੀ ਧਾਰੀ ਹੈ ਪਰ ਵਰਦੀ ਨੂੰ ਬਦਨਾਮ ਕਰਦਾ ਹੈ, ਨਹੀਂ ਬਖਸ਼ਾਂਗੇ।
ਇਹ ਇਹਦਾ ਇਹਦਾ ਗੱਲ ਇਹਦੇ ਉੱਪਰ ਕਿਸੇ ਸਰਕਾਰ ਨੇ ਨਹੀਂ ਕਰੀ।
ਹੂੰ। ਐ ਨਹੀਂ ਲੱਗਦਾ ਜੀ ਵੀ ਤਿੰਨ ਸਾਲ ਹੋ ਗਏ ਸਰਕਾਰ ਨੂੰ ਵੀ ਹੁਣ ਯਾਦ ਆਈ ਇਸ ਚੀਜ਼ ਦੀ?
ਕਿਉਂਕਿ ਕਿਸੇ ਕਿਸੇ ਗੱਲ ਦਾ ਕੋਈ ਸਮਾਂ ਹੁੰਦਾ।
ਜੀ।
ਜੇ ਤਿੰਨ ਸਾਲ ਹੋ ਗਏ, ਤਿੰਨ ਸਾਲਾਂ ਦੇ ਵਿੱਚ ਹੀ ਪਲੈਨਿੰਗ ਬਣੀ ਆ ਤੇ ਇੱਕ ਹਜ਼ਾਰ ਕਰੋੜ ਦਾ ਬਜਟ ਆ ਜੀ, ਐਵੇਂ ਨਹੀਂ ਰੱਖਿਆ ਗਿਆ, ਇਹਦੀ ਪਲੈਨਿੰਗ ਚੱਲ ਰਹੀ ਸੀ।
ਹੂੰ। ਜੀ। ਹੂੰ। ਜੀ।
ਜੇ ਘਾਟਾ ਹੀ ਜਾ ਰਹੇ ਆ, ਐਵੇਂ ਥੋੜ੍ਹੀ ਵੀ ਇੱਕ ਦਿਨ ਚ ਆਪਾਂ ਘਾਟਾ ਦਾਂਗੇ। ਪਹਿਲਾਂ ਯੋਜਨਾਬੰਦੀ, ਪਲੈਨਿੰਗ ਸਾਰੀ, ਆਹ ਜਿਹੜੀ ਮੁਹਿੰਮ ਹੈ, ਇਹ ਮੁਹਿੰਮ ਐਵੇਂ ਨਾ ਸਮਝੋ, ਇਹਦੀ ਪੂਰੀ ਯੋਜਨਾਬੰਦੀ ਹੈ।
ਜੀ। ਹੂੰ।
ਪੰਜਾਬ ਦੀ ਟੀਮ ਅੱਡ ਹੈ, ਜ਼ੋਨਾਂ ਦੀ ਟੀਮ ਅੱਡ ਹੈ, ਜ਼ਿਲ੍ਹਿਆਂ ਦੀ ਅੱਡ ਹੈ, ਬਲਾਕਾਂ ਦੀ ਅੱਡ ਹੈ, ਹਲਕਿਆਂ ਦੀ ਅੱਡ ਹੈ, ਪਿੰਡਾਂ ਦੀ ਅੱਡ ਹੈ।
ਹੂੰ।
ਕੱਲੀ ਕੱਲੀ ਰੂਪ ਰੇਖਾ ਸਾਡੀਆਂ ਰੋਜ਼ ਦਸ ਦਸ ਮੀਟਿੰਗਾਂ ਹੁੰਦੀਆਂ।
ਜੀ।
ਆਹ ਸਾਡਾ ਮੁੰਡਾ ਹਲਕੇ ਦਾ ਇੰਚਾਰਜ ਲੱਗਿਆ ਇਸ ਮੁਹਿੰਮ ਦਾ, ਮੈਂ ਜ਼ਿਲ੍ਹੇ ਦਾ ਇੰਚਾਰਜ ਹਾਂ।
ਹੂੰ। ਓਕੇ।
ਕੱਲੀ ਕੱਲੀ ਕਰ ਜਿਵੇਂ ਪੁਲਿਸ ਨਹੀਂ ਰੋਜ਼ਨਾਮਚਾ ਲਿਖਦੀ ਹੁੰਦੀ, ਐਂ ਰੋਜ਼ਨਾਮਚਾ ਲਿਖਦੇ ਆ, ਕਿੱਥੇ ਗਏ, ਕੀ ਕੀਤਾ, ਕੌਣ ਮਿਲਿਆ, ਕੌਣ ਨਹੀਂ ਮਿਲਿਆ, ਕੌਣ ਚੰਗਾ, ਕੌਣ ਮਾੜਾ, ਕੌਣ ਵੇਚਦਾ, ਕੌਣ ਲੈਂਦਾ, ਕੌਣ ਉਹਦੀ ਜ਼ਮਾਨਤ ਕਰਾਉਂਦਾ, ਕੌਣ ਸਪੋਰਟ ਕਰਦਾ।
ਹੂੰ। ਅੱਛਾ, ਪੂਰੀ ਪਲੈਨਿੰਗ ਤਹਿਤ ਹੋ ਰਿਹਾ ਹੁਣ ਸਾਰਾ।
ਹਾਂਜੀ ਹਾਂਜੀ ਹਾਂਜੀ, ਕੱਲੀ ਪੂਰੀ ਪਲੈਨਿੰਗ ਤਹਿਤ ਹੈ।
ਹੂੰ।
ਜਿਹੜੇ ਆਹ ਯੁੱਧ ਨਸ਼ਾ ਟੀ-ਸ਼ਰਟਾਂ ਵੰਡੀਆਂ, ਇਹ ਮਾਹੌਲ ਸਿਰਜ ਰਹੇ ਆ, ਲੋਕਾਂ ਨੂੰ ਦੱਸ ਰਹੇ ਆ ਵੀ ਭਾਈ ਸਰਕਾਰ ਐਕਸ਼ਨ ਮੋਡ 'ਚ ਹੈ।
ਹੂੰ। ਹੂੰ।
ਸੋ ਇਸ ਕਰਕੇ ਜਿਵੇਂ ਪੰਜਾਬ ਦੇ ਵਿੱਚ ਕਿਤੇ ਚੇਚਕ ਸੀ, ਪਲੇਗ ਸੀ, ਪੋਲੀਓ ਸੀ, ਭਰੂਣ ਹੱਤਿਆ ਸੀ, ਚਿੱਟਾ ਹੁੰਦਾ ਸੀ, ਇਹ ਲਿਖਣਾ, ਇਹ ਇਤਿਹਾਸ ਲਿਖਣਾ ਪੰਜਾਬ ਦਾ ਭਗਵੰਤ ਸਿੰਘ ਮਾਨ ਨੇ।
ਹੂੰ। ਕਿਆ ਬਾਤ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂ, ਅਸੀਂ ਸਾਰੇ ਨਾਲ ਉਹਨਾਂ ਦੇ। ਮਿਹਰਬਾਨੀ।
ਧੰਨਵਾਦ ਜੀ।
ਤਾਂ ਤਾਂ ਬਿਲਕੁਲ ਦੋਸਤੋ, ਇਹ ਸਨ ਜਤਿੰਦਰ ਸਿੰਘ ਭੱਲਾ ਜੀ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਤੇ ਤੁਸੀਂ ਗੱਲਬਾਤ ਸੁਣੀ ਲਈ ਹੈ, ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਦਿਓ।